ਕੀ ਚੁਪਹਿਰਿਆਂ ਦੇ ਨਾਮ ਤੇ ਧੰਦਾ ਚੱਲ ਰਿਹਾ ਹੈ?
ਬਾਬਾ ਦੀਪ ਸਿੰਘ ਦੇ ਨਾਂ ਦੇ ਗੁਰਦੁਆਰੇ ਬਣਾ ਕੇ ਗੋਲਕਾਂ ਭਰਨ ਵਾਲਿਆ, ਵੀਹ ਵੀਹ ਲੱਖ ਤੇਰਾ ਇਕੱਠਾ ਹੋ ਜਾਂਦਾ, ਤੈਨੂੰ ਹੋਰ ਕੀ ਚਾਹੀਦਾ? ਨਾ ਤੈਨੂੰ ਗੁਰੂ ਸਾਹਿਬ ਨਾਲ ਏ, ਨਾ ਦਸਾਂ ਗੁਰੂਆਂ ਨਾਲ ਏ, ਤੈਨੂੰ ਤਾਂ ਸਿਰਫ ਮਾਇਆ ਨਾਲ ਹੀ ਏ।
ਕੀ ਚੁਪਹਿਰਿਆਂ ਦੇ ਨਾਮ ਤੇ ਬਾਬਾ ਦੀਪ ਸਿੰਘ ਜੀ ਨੂੰ ਦੇਵੀ ਦੇਵਤੇ ਤੇ ਪੀਰਾਂ ਵਾਂਗ ਗੁਰੂ ਸਾਹਿਬ ਦੇ ਅੱਗੇ ਖੜਾ ਕਰਨ ਦੀ ਸਾਜ਼ਿਸ਼ ਹੋ ਰਹੀ ਹੈ?
ਸੱਚੀ ਬਾਬਾ ਦੀਪ ਸਿੰਘ ਆ ਜੇ ਨਾ, ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ, ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਿਕਾਰ ਲਈ ਆਪਣਾ ਸੀਸ ਲੇਖੇ ਲਾਤਾ, ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ।
ਕੀ ਚੁਪਹਿਰਿਆਂ ਦੇ ਨਾਮ ਤੇ ਦੁਪਹਿਰ ਵੇਲੇ ਇੰਨੇ ਇੰਨੇ ਪਾਠ ਦੀਵਾਨ, ਇਹ ਸਭ ਪਖੰਡ ਹੈ?
ਇਹ ਇੱਥੇ ਜੋਤ ਜਗਦੀ ਆ, ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਤ ਦਾ ਘਿਓ ਲਾਓ।
ਤਾਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੋ ਅੱਜ ਸਿੱਖਾਂ ਵਿੱਚ ਸਭ ਤੋਂ ਵੱਧ ਟ੍ਰੈਂਡਿੰਗ ਚੱਲ ਰਿਹਾ ਮਸਲਾ ਚੁਪਹਿਰਾ, ਜਿਸ ਦਾ ਕਈ ਪ੍ਰਚਾਰਕਾਂ ਤੇ ਮਹਾਂਪੁਰਖਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਅੱਗੋਂ ਕਈ ਪ੍ਰਚਾਰਕ ਤੇ ਕੀਰਤਨੀਆਂ ਵੱਲੋਂ ਜਵਾਬ ਵੀ ਦਿੱਤੇ ਜਾ ਰਹੇ ਨੇ। ਜੇ ਵੀਡੀਓ ਪਸੰਦ ਆਏ ਜਾਂ ਕੋਈ ਗੱਲ ਚੰਗੀ ਲੱਗੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਇੱਕ ਉਹ ਕੈਨੇਡਾ ਬੈਠੀ ਬੀਬੀ, ਉਹ ਚੁਪਹਿਰਿਆਂ ਦੀ ਐਂਬੈਸਡਰ ਆ, ਪਤਾ ਕਿਦਾਂ ਕਹਿੰਦੀ ਆ? ਸੁੱਕੀ ਰਸਤ ਲੈ ਕੇ ਆਇਓ। ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸੇ ਦਿਨ ਖਰਾਬ ਹੋ ਜਾਣੀ, ਸੁੱਕੀ ਹੋਊਗੀ ਤੇ ਚਾਰ ਦਿਨ ਲੰਘ ਜੂਗੀ। ਆਟਾ ਨਹੀਂ ਖਰਾਬ ਹੋਣਾ, ਚੌਲ ਨਹੀਂ ਖਰਾਬ ਹੋਣੇ, ਜੋ ਜੋ ਸਮੱਗਰੀ ਚਾਹੀਦੀ ਹੋਈ ਆ। ਐਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ, ਉਹਦੇ ਤੇ ਲਾ ਕੇ ਜੋਤ ਜਗਾਉਣੀ ਆ, ਲਾਗੇ ਬਾਬਾ ਜੀ ਦੀ।
ਵੈਸੇ ਤਾਂ ਸਿੱਖ ਧਰਮ ਦੀ ਸ਼ੁਰੂਆਤ ਤੋਂ ਹੀ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਇੱਕ ਉਪਦੇਸ਼ ਆਪਾਂ ਬਚਪਨ ਤੋਂ ਪੜ੍ਹਦੇ ਆ ਰਹੇ ਹਾਂ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। It means ਨਾਮ ਜਪਣ ਤੇ ਵੰਡ ਛਕਣ ਦੇ ਨਾਲ ਨਾਲ ਕਿਰਤ ਕਰਨੀ ਵੀ ਗ੍ਰਸਤੀ ਬੰਦੇ ਦਾ ਧਰਮ ਹੈ। ਤੇ ਅਨੇਕਾਂ ਪ੍ਰਚਾਰਕਾਂ ਤੇ ਗਿਆਨੀਆਂ ਤੋਂ ਵੀ ਦੀਵਾਨਾਂ ਦੇ ਵਿੱਚ ਸੁਣਦੇ ਆ ਰਹੇ ਹਾਂ ਕਿ ਪੈਸੇ ਦੇ ਦਸਵੰਧ ਦੇ ਨਾਲ ਨਾਲ ਟਾਈਮ ਦਾ ਵੀ ਦਸਵੰਧ, ਕਿ ਦਿਨ ਦੇ ਚੌਵੀ ਘੰਟੇ ਵਿੱਚੋਂ ਢਾਈ ਘੰਟੇ ਗੁਰੂ ਦੇ ਲਈ ਕੱਢਣੇ ਬਹੁਤ ਜ਼ਰੂਰੀ ਨੇ। ਸਵੇਰ ਦਾ ਨਿਤਨੇਮ ਕਰਨਾ, ਕਿਸੇ ਨਾ ਕਿਸੇ ਗੁਰੂ ਘਰ ਵਿੱਚ ਜਾਣਾ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨਾ, ਸੇਵਾ ਕਰਨੀ ਤੇ ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਸ਼ਾਮ ਦਾ ਨਿਤਨੇਮ ਕਰਨਾ। ਇਸ ਸਭ ਦੇ ਵਿਚਾਲੇ ਦਿਨ ਦਾ ਟਾਈਮ ਰੱਖਿਆ ਕਿਰਤ ਕਰਨ ਲਈ, ਆਪਣੇ ਘਰ ਗ੍ਰਸਤੀ ਤੇ ਕਾਰੋਬਾਰ ਲਈ। ਪਰ ਪਿਛਲੇ ਕੁਝ ਟਾਈਮ ਤੋਂ ਕੁਝ ਪ੍ਰਚਾਰਕਾਂ ਤੇ ਗਿਆਨੀਆਂ ਨੇ ਇੱਕ ਨਵਾਂ ਤਰੀਕਾ ਲੱਭਿਆ ਹੈ ਲੋਕਾਂ ਨੂੰ ਜੋੜਨ ਦਾ। ਦੁਪਹਿਰੇ ਗਿਆਰਾਂ ਕੁ ਵਜੇ ਉੱਠੋ, ਤਿਆਰ ਹੋਵੋ ਤੇ ਬਾਰਾਂ ਵਜੇ ਆ ਜਾਓ ਚੁਪਹਿਰੇ ਤੇ, ਚਾਰ ਪੰਜ ਘੰਟੇ ਪਾਠ ਕਰੋ ਤੇ ਸੁਣੋ। ਤੇ ਇਸ ਕੰਮ ਵਿੱਚ ਹੋਰ ਸ਼ਰਧਾ ਭਰਨ ਲਈ ਕਹਿ ਦਿੱਤਾ ਗਿਆ ਕਿ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਪਹਿਰਾ ਹੁੰਦਾ ਹੈ, ਚੁਪਹਿਰੇ ਤੋਂ ਜੋ ਮੰਗੋ ਉਹ ਮਿਲਦਾ ਹੈ ਤੇ ਬਹੁਤ ਸਾਰੇ ਲੋਕਾਂ ਦੀ ਸ਼ਰਧਾ ਪੂਰੀ ਵੀ ਹੋ ਰਹੀ ਹੈ। ਫਿਰ ਇੱਕੋ ਦਮ ਹੀ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਇਕੱਠ ਇੰਨਾ ਉਹ ਹੋਣ ਲੱਗਾ ਕਿ ਜਿਵੇਂ ਲੋਕਾਂ ਦਾ ਹੜ੍ਹ ਹੀ ਆ ਗਿਆ ਹੋਵੇ। ਔਰ ਇਸ ਦੇ ਉੱਤੇ ਵਿਵਾਦ ਸ਼ੁਰੂ ਉਦੋਂ ਹੋਇਆ ਜਦੋਂ ਕੁਝ ਕੁ ਲਾਲਚੀ ਕਿਸਮ ਦੇ ਪ੍ਰਬੰਧਕਾਂ ਨੇ ਇਸ ਟ੍ਰੈਂਡਿੰਗ ਚੁਪਹਿਰੇ ਦਾ ਫਾਇਦਾ ਚੁੱਕਣਾ ਸ਼ੁਰੂ ਕਰ ਦਿੱਤਾ। ਫਾਇਦਾ ਇਹ ਚੁੱਕਿਆ ਕਿ ਜਿੱਥੇ ਕਿਸੇ ਗੁਰਦੁਆਰੇ ਵਿੱਚ ਸੰਗਤ ਦੀ ਘਾਟ ਹੁੰਦੀ, ਜਾਂ ਸਾਹਮਣੇ ਕਿਸੇ ਹੋਰ ਗੁਰਦੁਆਰੇ ਦੀ ਸੰਗਤ ਤੋੜ ਕੇ ਆਪਣੇ ਗੁਰਦੁਆਰੇ 'ਚ ਰਸ਼ ਵਧਾਉਣਾ ਹੋਵੇ, ਤਾਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਰੱਖੋ ਤੇ ਚੁਪਹਿਰਾ ਸ਼ੁਰੂ ਕਰ ਦਿਓ। ਇਸ ਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਵਿੱਚ ਬਣਿਆ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਗੁਰਦੁਆਰਾ। ਵਿਵਾਦ ਦਾ ਦੂਜਾ ਪੁਆਇੰਟ ਇਹ ਬਣਿਆ ਕਿ ਪ੍ਰਚਾਰਕਾਂ ਨੇ ਚੁਪਹਿਰੇ ਦੇ ਵਿਰੋਧ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਤੋਂ ਜ਼ਿਆਦਾਤਰ ਪ੍ਰਚਾਰਕ ਚੁਪਹਿਰੇ ਦੇ ਵਿਰੋਧ ਦੇ ਬਹਾਨੇ ਆਪਣੀ ਹੀ ਭੜਾਸ ਕੱਢਣ ਜਾਂ ਰੋਟੀਆਂ ਸੇਕਣ ਵਾਲਾ ਕੰਮ ਕਰਨ ਲੱਗੇ। ਇਸ ਤੇ ਇੱਕ ਪੂਰਾ ਐਪੀਸੋਡ ਆਪਾਂ ਬਣਾ ਚੁੱਕੇ ਹਾਂ, ਜੇ ਟਾਈਮ ਲੱਗੇ ਤਾਂ ਦੇਖ ਲਿਓ। ਪ੍ਰਚਾਰਕਾਂ ਦੇ ਨਾਲ ਨਾਲ ਨਾਨਕਸਰ ਸੰਪਰਦਾ ਦੇ ਮਹਾਂਪੁਰਖ ਵੀ ਚੁਪਹਿਰੇ ਦੇ ਵਿਰੋਧ ਵਿੱਚ ਆ ਗਏ। ਇਸ ਗੱਲ ਨੂੰ ਦੋ ਮਿੰਟ ਧਿਆਨ ਨਾਲ ਸਮਝੋ ਕਿ ਇਸ ਦਾ ਕਾਰਨ ਕੀ ਸੀ। ਨਾਨਕਸਰ ਦੀ ਸੰਪਰਦਾ ਵਿੱਚ ਸੱਚਖੰਡ ਦੇ ਅੰਦਰ ਤੋਂ ਲੈ ਕੇ ਪੂਰੇ ਸਥਾਨ ਦੇ ਵਿੱਚ ਤਕਰੀਬਨ ਹਰ ਜਗ੍ਹਾ, ਹਰ ਵੇਲੇ, ਹਰ ਮਹਾਂਪੁਰਖ ਨੇ ਗੁਰੂ ਨਾਨਕ ਸਾਹਿਬ ਦਾ ਹੀ ਧਿਆਨ ਧਰਨ ਦੀ ਗੱਲ ਕੀਤੀ ਤੇ ਗੁਰੂ ਨਾਨਕ ਸਾਹਿਬ ਦਾ ਹੀ ਆਸਣ ਲਗਾਇਆ ਜਾਂਦਾ ਹੈ। ਪਰ ਇਹ ਚੁਪਹਿਰੇ ਵਾਲਾ ਕੰਮ ਟ੍ਰੈਂਡਿੰਗ ਵਿੱਚ ਦੇਖ ਕੇ ਨਾਨਕਸਰ ਦੇ ਵੀ ਕਈ ਅਸਥਾਨਾਂ ਤੇ ਕੁਝ ਪ੍ਰਬੰਧਕਾਂ ਨੇ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਤੇ, ਜਾਂ ਕਹਿ ਲਓ ਗੁਰੂ ਨਾਨਕ ਸਾਹਿਬ ਦੇ ਨਾਲ ਨਾਲ ਬਾਬਾ ਦੀਪ ਸਿੰਘ ਜੀ ਦਾ ਵੀ ਆਸਣ ਲਾ ਕੇ ਚੁਪਹਿਰਾ ਸ਼ੁਰੂ ਕਰ ਦਿੱਤਾ। ਉਹਨਾਂ ਪ੍ਰਬੰਧਕਾਂ ਨੂੰ ਲਾਲਚ ਸਿਰਫ ਇਹ ਸੀ ਕਿ ਬਸ ਸੰਗਤ ਵੱਧ ਤੋਂ ਵੱਧ ਆਏ ਤੇ ਚੜਾਵਾ ਹੋਰ ਜ਼ਿਆਦਾ ਹੋਵੇ। ਜਦੋਂ ਮਹਾਂਪੁਰਖਾਂ ਨੇ ਦੇਖਿਆ ਕਿ ਇਹ ਤਾਂ ਹਿੰਦੂ ਧਰਮ ਵਾਂਗ ਸਿੱਖਾਂ ਵਿੱਚ ਵੀ ਗੁਰੂਆਂ ਪੀਰਾਂ ਦੀ ਇੱਕ ਅਲੱਗ ਅਲੱਗ ਵੈਰਾਈਟੀ ਲੈ ਆਣਗੇ,
ਐਵੇਂ ਨਾ ਲਿਆ ਲਿਆ ਕੇ ਫੋਟੋ ਰੱਖੀ ਜਾਓ, ਆਪਣਾ ਕੰਮ ਹਿੰਦੂਆਂ ਵਰਗਾ ਬਣ ਜਾਏਗਾ। ਕਦੀ ਕ੍ਰਿਸ਼ਨ ਦੀ ਫੋਟੋ ਲੈ ਆਂਦੀ, ਕਿਤੇ ਰਾਮ ਦੀ, ਕਿਤੇ ਗਣਪਤੀ ਦੀ, ਕਿਤੇ ਦੁਰਗਾ ਦੀ, ਕਿਤੇ ਲక్ష్ਮੀ ਦੀ, ਕਿਤੇ ਕੋਈ। ਬਾਬਾ ਜੀ ਕਹਿੰਦੇ ਸੀ ਵੀ ਟਿਕਾਊ ਵਾਸਤੇ।
ਤਾਂ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲਿਆਂ ਵਰਗੇ ਮਹਾਂਪੁਰਖਾਂ ਨੇ ਦੀਵਾਨਾਂ ਦੇ ਵਿੱਚ ਚੁਪਹਿਰੇ ਦੇ ਵਿਸ਼ੇ ਤੇ ਬੋਲਣਾ ਸ਼ੁਰੂ ਕਰ ਦਿੱਤਾ।
ਕੋਈ ਦਿਨਾਂ ਤੋਂ ਅਸੀਂ ਚੁਪਹਿਰਿਆਂ ਤੇ ਬੋਲ ਰਹੇ ਹਾਂ ਨਾ, ਤੇ ਉਹ ਸਾਨੂੰ ਗਾਲਾਂ ਕੱਢਦੇ ਚੁਪਹਿਰਿਆਂ ਵਾਲੇ।
ਪਰ ਇੱਕ ਗੱਲ ਦਾ ਇੱਥੇ ਧਿਆਨ ਦਿਓ ਕਿ ਚੁਪਹਿਰੇ ਦੇ ਉੱਤੇ ਬੋਲਣਾ ਸ਼ੁਰੂ ਕੀਤਾ, ਨਾ ਕਿ ਚੁਪਹਿਰੇ ਦਾ ਵਿਰੋਧ, ਕਿਉਂਕਿ ਮਹਾਂਪੁਰਖ ਕਦੇ ਵੀ ਕਿਸੇ ਨਾਲ ਈਰਖਾ ਜਾਂ ਵਿਰੋਧ ਨਹੀਂ ਕਰਦੇ, ਪਰ ਇਹ ਜ਼ਰੂਰ ਦੱਸਦੇ ਹਨ ਕਿ ਅਸਲ ਵਿੱਚ ਚੁਪਹਿਰਾ ਹੁੰਦਾ ਕੀ ਹੈ,
ਚੁਪਹਿਰਾ ਹੁੰਦਾ ਚੌਥਾ ਪਹਿਰ। ਚੁਪਹਿਰਾ ਤੁਹਾਡਾ ਹੈਗਾ ਸਵੇਰੇ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਛੇ ਵਜੇ ਤੱਕ ਚੌਥਾ ਪਹਿਰ। ਜੇ ਵੇਖ ਲਓ ਕਿਹੜਾ ਚੌਥਾ ਪਹਿਰ ਹੈ। ਰਾਤ ਦਾ ਚੌਥਾ ਪਹਿਰ ਤਿੰਨ ਤੋਂ ਛੇ ਆ, ਤੇ ਸ਼ਾਮ ਦਾ ਵੀ ਚੌਥਾ ਪਹਿਰ ਇਹ ਸ਼ਾਮ ਦਾ ਤਿੰਨ ਤੋਂ ਛੇ ਲਾ ਲਓ।
ਤੇ ਇਹ ਵੀ ਗੁਰਬਾਣੀ ਦੇ ਪ੍ਰਮਾਣ ਦੇ ਦੇ ਕੇ ਦੱਸਦੇ ਨੇ। ਇਸੇ ਲਈ ਹੁਣ ਤੱਕ ਭੁੱਚੋ ਵਾਲੇ ਮਹਾਂਪੁਰਖਾਂ ਦੀਆਂ ਜਿੰਨੀਆਂ ਵੀ ਚੁਪਹਿਰੇ ਦੀਆਂ ਬੋਲੀਆਂ ਹੋਈਆਂ ਵੀਡੀਓਜ਼ ਨੇ, ਤੁਸੀਂ ਉਹਨਾਂ ਦੇ YouTube channel ਤੇ ਜਾ ਕੇ ਸਾਰੀਆਂ ਚੈੱਕ ਕਰ ਲਓ। ਹਰ ਇੱਕ ਵੀਡੀਓ ਵਿੱਚ ਤੁਹਾਨੂੰ ਗੁਰਬਾਣੀ ਦਾ ਇਹ ਪ੍ਰਮਾਣ ਸੁਣਨ ਨੂੰ ਮਿਲੇਗਾ। ਚੌਥੇ ਪਹਿਰ ਸੁਭਾਅ ਹੈ, ਚੌਥੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ। ਇੱਥੋਂ ਤੱਕ ਕਿ ਦਸਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ ਵੀ ਮਹਾਂਪੁਰਖਾਂ ਨੇ ਕਈ ਪ੍ਰਮਾਣ ਦਿੱਤੇ ਕਿ ਚੁਪਹਿਰਾ ਗੁਰਬਾਣੀ ਦੇ ਅਨੁਸਾਰ ਹੁੰਦਾ ਕੀ ਹੈ ਤੇ ਕਿਹੜੇ ਟਾਈਮ ਤੇ ਹੁੰਦਾ। ਜਿਹੜਾ ਇਹ ਚੁਪਹਿਰਾ ਟ੍ਰੈਂਡਿੰਗ ਵਿੱਚ ਚੱਲ ਰਿਹਾ ਹੈ, ਇਹ ਚੁਪਹਿਰਾ ਨਹੀਂ, ਦੁਪਹਿਰਾ ਹੈ।
ਦਾੜੀਆਂ ਦੂੜੀਆਂ ਠਾਠੀਆਂ ਬੰਨਣਗੇ ਤੇ ਗੁਰਦੁਆਰਾ ਚੇਤੇ ਆ ਜਾਏਗਾ। ਖਾ ਪੀ ਲਿਆ, ਰੱਜ ਲਿਆ, ਤਿਆਰ ਕਰ ਲਿਆ ਤੇ ਗੁਰੂ ਚੇਤੇ ਆ ਜਾਏਗਾ। ਇਹ ਗਲਤ ਹੈ, ਕਿਉਂਕਿ ਚੁਪਹਿਰਾ ਹੈ ਹੀ ਨਹੀਂ, ਹੈ ਤਾਂ ਦੁਪਹਿਰਾ ਹੈ।
ਤੇ ਇਸ ਦੇ ਨਾਲ ਹੀ ਮਹਾਂਪੁਰਖਾਂ ਨੇ ਇਸ ਗੱਲ ਦੀ ਵੀ ਚਿੰਤਾ ਜਤਾਈ ਕਿ ਤੁਸੀਂ ਦੁਪਹਿਰਾ ਕਰਦੇ ਰਹੋ ਤੇ ਤੁਹਾਡਾ ਦੋ ਟਾਈਮ ਦਾ ਨਿਤਨੇਮ, ਅੰਮ੍ਰਿਤ ਵੇਲਾ ਤੇ ਸ਼ਾਮ ਦਾ ਵੇਲਾ ਚੋਰੀ ਹੋ ਜਾਵੇ।
ਅੰਮ੍ਰਿਤ ਵੇਲੇ ਸ਼ਾਮ ਵੇਲੇ ਦੇ ਚੋਰ ਤੇ ਰਾਹ ਲੱਭਦੇ ਹੋਰ।
ਤੇ ਜਿਹੜੇ ਇਸ ਚੁਪਹਿਰੇ ਦੇ ਨਾਮ ਤੇ ਪਖੰਡ ਚਲਾ ਕੇ ਲੱਖਾਂ ਰੁਪਈਏ ਇਕੱਠੇ ਕਰ ਰਹੇ ਨੇ, ਉਹ ਤੁਹਾਡਾ ਸਾਰਾ ਕੁਝ ਹੀ ਲੁੱਟ ਕੇ ਲੈ ਜਾਣ। ਪਰ ਕਈ ਪ੍ਰਚਾਰਕ, ਕੀਰਤਨੀਏ, ਖਾਸ ਕਰਕੇ ਜਿਨ੍ਹਾਂ ਨੂੰ ਚੁਪਹਿਰੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਫਿਟ ਹੁੰਦਾ ਹੈ, ਉਹਨਾਂ ਨੇ ਭੁੱਚੋ ਵਾਲੇ ਬਾਬਾ ਜੀ ਦਾ ਨਾਮ ਤਾਂ ਨਹੀਂ ਲਿਆ, ਪਰ ਬੜੇ ਹੀ ਤਰੀਕੇ ਨਾਲ ਇਸ ਸਾਰੇ ਵਿਵਾਦ ਦੇ ਵਿੱਚ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ। ਇਹ ਮੈਂ ਨਹੀਂ ਕਹਿ ਰਿਹਾ ਕਿ ਉਹਨਾਂ ਨੂੰ ਪ੍ਰੋਫਿਟ ਹੁੰਦਾ ਹੈ, ਪਰ ਉਹਨਾਂ ਦੀ ਇਹ ਵੀਡੀਓ ਖੁਦ ਦੱਸ ਰਹੀ ਹੈ ਕਿ ਜੇ ਕੋਈ ਚੁਪਹਿਰੇ ਤੇ ਬੋਲਦਾ ਹੈ ਤਾਂ ਉਹਨਾਂ ਨੂੰ ਕਿੰਨੀ ਕੁ ਤਕਲੀਫ ਹੁੰਦੀ ਹੈ।
ਚੁਪਹਿਰਿਆਂ ਤੇ ਜਾਂਦੇ ਆ, ਇਹ ਗੱਲ ਚੁੱਭਦੀ ਲੋਕਾਂ ਨੂੰ।
ਤੁਸੀਂ ਉਹਨਾਂ ਵੱਲੋਂ ਆਈ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਉਹ ਬੜੇ ਹੀ ਅਜੀਬ ਤਰੀਕੇ ਨਾਲ ਗਾ ਗਾ ਕੇ ਕਿਸੇ ਬੰਦੇ ਵੱਲੋਂ ਭੇਜਿਆ ਹੋਇਆ ਮੈਸੇਜ ਸੁਣਾ ਰਹੇ ਨੇ। ਅਸੀਂ ਚੁਪਹਿਰਿਆਂ ਤੇ ਜਾਂਦੇ ਹਾਂ, ਕੀ ਗੱਲ ਚੁੱਭਦੀ ਲੋਕਾਂ ਨੂੰ, ਤੇ ਨਾਲ ਹੀ ਆਪਣੇ ਆਸਟ੍ਰੇਲੀਆ ਦੇ ਟੂਰ ਤੇ ਸੈਲਫੀਆਂ ਦੀ ਗੱਲ ਨੂੰ ਵੀ ਲੈ ਕੇ ਉਹਨਾਂ ਨੇ ਇਹੀ ਗੱਲ ਕਹੀ ਕਿ ਅਸੀਂ ਆਸਟ੍ਰੇਲੀਆ ਜਾਂਦੇ ਹਾਂ, ਕੀ ਗੱਲ ਚੁੱਭਦੀ ਲੋਕਾਂ ਨੂੰ, ਅਸੀਂ ਸੈਲਫੀਆਂ ਕਰਾਉਂਦੇ ਹਾਂ, ਕੀ ਗੱਲ ਚੁੱਭਦੀ ਲੋਕਾਂ ਨੂੰ।
ਆਸਟ੍ਰੇਲੀਆ ਜਾਂਦੇ ਆ, ਇਹ ਗੱਲ ਚੁੱਭਦੀ ਲੋਕਾਂ ਨੂੰ। ਅਸੀਂ ਸੈਲਫੀਆਂ ਖਿਚਾਨੇ ਆ, ਇਹ ਗੱਲ ਚੁੱਭਦੀ ਲੋਕਾਂ ਨੂੰ।
ਖੈਰ, ਸਾਨੂੰ ਕਿਸੇ ਨੇ ਇਹੋ ਜਿਹਾ ਮੈਸੇਜ ਤਾਂ ਨਹੀਂ ਕੀਤਾ, ਪਰ ਇੱਕ ਵੀਡੀਓ ਵਿੱਚ ਮੈਂ ਦੇਖਿਆ ਸੀ ਕਿ ਢੱਡਰੀਆਂ ਵਾਲੇ ਜਦੋਂ ਭਾਈ ਅਮਨਦੀਪ ਸਿੰਘ ਦੇ ਘਰ ਗਏ ਤਾਂ ਉਹਨਾਂ ਨੇ ਉਹ ਸਾਰੀ ਵੀਡੀਓ ਆਪਣੇ YouTube channel ਤੇ ਪਾਈ। ਉਹਦੇ ਵਿੱਚ ਭਾਈ ਅਮਨਦੀਪ ਸਿੰਘ ਦਾ ਘਰ ਕਿਸੇ ਸੈਵਨ ਸਟਾਰ ਪ੍ਰਾਪਰਟੀ ਤੋਂ ਘੱਟ ਨਹੀਂ ਲੱਗ ਰਿਹਾ ਸੀ। ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਸੰਗਤਾਂ ਦੇ ਪੈਸੇ ਤੇ ਐਸ਼ ਕਰਦੇ ਨੇ, ਬੰਬੇ ਦੇ ਤਾਜ ਹੋਟਲ ਵਿੱਚ ਆਪਣਾ ਜਨਮ ਦਿਨ ਮਨਾਉਂਦੇ ਨੇ, ਜਾਂ ਸੰਗਤਾਂ ਦੇ ਲੱਖਾਂ ਰੁਪਏ ਖਰਚ ਕਰਕੇ ਮੈਚ ਵੇਖਣ ਜਾਂਦੇ ਨੇ, ਜਾਂ ਪੰਜ ਪੰਜ ਕਰੋੜ ਦਾ ਪਲਾਟ ਲੈ ਕੇ ਆਪਣੀ ਕੋਠੀ ਬਣਾਉਣ ਵਾਸਤੇ ਸੰਗਤਾਂ ਦੀ ਮਾਇਆ ਖਰਚਦੇ ਨੇ। ਖੈਰ, ਇਹ ਤਾਂ ਸਾਰੀਆਂ ਸੁਣੀਆਂ ਸੁਣਾਈਆਂ ਗੱਲਾਂ ਨੇ, ਸਾਡੇ ਕੋਲ ਇਹਨਾਂ ਵਿੱਚੋਂ ਕਿਸੇ ਵੀ ਗੱਲ ਦੀ ਕੋਈ ਪੁਸ਼ਟੀ ਜਾਂ ਸਬੂਤ ਨਹੀਂ ਹੈ। ਪਰ ਗੱਲ ਸਿਰਫ ਇੰਨੀ ਹੈ ਕਿ ਮਹਾਂਪੁਰਖਾਂ ਨੇ ਜਿਹੜੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਸ ਗੱਲ ਨੂੰ ਪੂਰੀ ਤਰ੍ਹਾਂ ਇਹਨਾਂ ਲੋਕਾਂ ਨੇ ਸੁਣਿਆ ਤੱਕ ਨਹੀਂ ਤੇ ਹੋਰ ਹੀ ਗੱਲਾਂ ਬਣਾ ਕੇ ਉਸ ਨੂੰ ਵਿਰੋਧ ਵੱਲ ਲੈ ਗਏ, ਜਦੋਂ ਕਿ ਮਹਾਂਪੁਰਖਾਂ ਨੇ ਵਾਰ-ਵਾਰ ਕਈ ਦੀਵਾਨਾਂ ਵਿੱਚ ਇਹ ਕਿਹਾ ਕਿ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਤਾਂ ਚੁਪਹਿਰਿਆਂ ਦਾ ਵਿਰੋਧ ਵੀ ਨਹੀਂ ਕਰਦੇ।
ਬਾਬਾ ਦੀਪ ਸਿੰਘ ਜੀ ਵੀ ਗੁਰੂ ਨਾਨਕ ਸਾਹਿਬ ਦਾ ਰੂਪ ਹੈ, ਗੁਰੂ ਗੋਬਿੰਦ ਸਿੰਘ ਦਾ ਕੋਈ ਫਰਕ ਨਹੀਂ, ਕੋਈ ਪਰਮੇਸ਼ਰ ਦੇ ਸਭ ਰੂਪ ਨੇ, ਸਾਰੇ ਰੂਪ ਹੁੰਦੇ ਹੀ ਨੇ। ਪਰ ਗੁਰੂ ਨਾਨਕ ਪਾਤਸ਼ਾਹ ਦਾ ਮੈਂ ਕਿਹਾ ਆਸਣ ਲਾਇਆ ਹੋਇਆ ਹੈ। ਇੱਕ ਹੀ ਗੁਰੂ ਸਾਹਿਬ ਬਹੁਤ ਨੇ, ਇੱਕੋ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਬਹੁਤ ਨੇ। ਤੁਹਾਡੀ ਦੁਬਿਧਾ ਪੈ ਜਾਏਗੀ, ਤੁਸੀਂ ਕਹੋਗੇ ਵੀ ਗੁਰੂ ਨਾਨਕ ਦੇਵ ਜੀ ਕਰਨਗੇ ਕੰਮ, ਕਹਿਣਗੇ ਨਹੀਂ ਬਾਬਾ ਦੀਪ ਸਿੰਘ ਜੀ ਕਰਨਗੇ, ਇਹ ਗੁਰੂ ਨਾਨਕ ਸਾਹਿਬ ਨਹੀਂ ਵੱਡੇ ਆ ਉਹ ਕਰਨਗੇ, ਨਹੀਂ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਆ ਉਹ ਕਰਨਗੇ। ਤੁਸੀਂ ਭਟਕ ਜਾਓਗੇ।
ਪਰ ਜੋ ਗੁਰੂ ਨਾਨਕ ਸਾਹਿਬ ਤੇ ਗੁਰਬਾਣੀ ਦੇ ਅਨੁਸਾਰ ਚੁਪਹਿਰਾ ਹੁੰਦਾ ਹੈ, ਉਹ ਚੁਪਹਿਰਾ ਕਰੋ। ਐਵੇਂ ਕਿਸੇ ਚੁਪਹਿਰੇ ਦੇ ਨਾਮ ਤੇ ਪਖੰਡ ਜਾਂ ਮਾਇਆ ਇਕੱਠੀ ਕਰਨ ਦਾ ਸਿਲਸਿਲਾ ਨਾ ਚਲਾਓ। ਤੁਹਾਨੂੰ ਕੀ ਲੱਗਦਾ ਹੈ ਕਿ ਸਾਰੀ ਕੰਟਰੋਵਰਸੀ ਵਿੱਚ ਕੌਣ ਜ਼ਿਆਦਾ ਸਹੀ ਹੈ? ਇਸ ਚੁਪਹਿਰਿਆਂ ਦੇ ਨਾਮ ਤੇ ਕੌਣ ਫਾਇਦਾ ਚੁੱਕ ਰਿਹਾ ਹੈ ਤੇ ਕੌਣ ਸਿੱਖਾਂ ਵਿੱਚ ਇੱਕ ਨਵਾਂ ਪਖੰਡ ਖੜਾ ਕਰ ਰਿਹਾ ਹੈ? ਵੈਸੇ ਤਾਂ ਗਾ ਗਾ ਕੇ ਕਵਿਤਾ ਬੋਲਣ ਦੀ ਥਾਂ ਉਹਨਾਂ ਨੂੰ ਚਾਹੀਦਾ ਹੈ ਕਿ ਮਹਾਂਪੁਰਖਾਂ ਦੇ ਕੋਲ ਆਉਣ ਤੇ ਆ ਕੇ ਆਪ ਹੀ ਪੁੱਛ ਲੈਣ ਕਿ ਬਾਬਾ ਜੀ ਦੱਸੋ ਗਲਤੀ ਕਿੱਥੇ ਹੋ ਗਈ, ਅਸੀਂ ਗਲਤੀ ਨੂੰ ਸੁਧਾਰ ਲੈਂਦੇ ਹਾਂ ਜਾਂ ਚੁਪਹਿਰੇ ਦਾ ਟਾਈਮ ਬਦਲ ਲੈਂਦੇ ਹਾਂ। ਪਰ ਨਹੀਂ ਨਹੀਂ, ਆਪਾਂ ਨੂੰ ਤਾਂ ਝੁਕਣਾ ਆਉਂਦਾ ਹੀ ਕਿੱਥੇ ਹੈ। ਆਪਾਂ ਤਾਂ ਵੱਧ ਤੋਂ ਵੱਧ ਮਹਾਂਪੁਰਖਾਂ ਨਾਲ ਵਿਵਾਦ ਪਾ ਕੇ ਅੱਗੋਂ ਜਵਾਬ ਦੇ ਦੇ ਕੇ ਇਹੋ ਜਿਹੇ ਪਖੰਡ ਚਲਾ ਕੇ ਪੈਸੇ ਇਕੱਠੇ ਕਰਨੇ ਆ ਤੇ ਆਪਣੇ ਚੈਨਲਾਂ ਤੇ ਵਿਊਜ਼ ਵਧਾਉਣੇ ਆ। ਅੱਜ ਦੀ ਵੀਡੀਓ ਵੈਸੇ ਕੁਝ ਜ਼ਿਆਦਾ ਲੰਬੀ ਹੋ ਗਈ ਹੈ, ਪਰ ਇੱਕ ਵਾਰ ਫਿਰ ਕਹਿ ਰਿਹਾ ਕਿ ਜੇ ਤੁਹਾਨੂੰ ਕੋਈ ਵੀ ਗੱਲ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਆਪਣੇ ਸੁਝਾਅ ਵੀ ਦਿਓ। ਧੰਨਵਾਦ।